ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਅਰਪਣ ਸੁਸਾਇਟੀ ਵੱਲੋਂ ਕਾਮਨ ਹੈਲਥ ਨਾਲ ਮਿਲ ਕੇ ਅੰਤਰਰਾਸ਼ਟਰੀ ਸੁਰੱਖਿਅਤ ਗਰਭ ਸਮਾਪਨ ਦਿਵਸ ਸੰਬੰਧੀ ਜਾਗਰੂਕਤਾ ਅਭਿਆਨ ਚਲਾਇਆ ਗਿਆ। ਇਸ ਸੰਬੰਧੀ ਬ੍ਰਹਮਪੁਰ ਵਿੱਚ ਕਰਵਾਏ ਗਏ ਜਾਗਰੂਕਤਾ ਪ੍ਰੋਗਰਾਮ ਵਿੱਚ ਯੰਗ ਡਾਕਟਰ ਫਾਰ ਸੁਸਾਇਟੀ the team ਦੇ ਪ੍ਰਧਾਨ ਸੁਰਿੰਦਰ ਕੌਰ, ਮੈਡੀਕਲ ਅਫਸਰ ਨੰਗਲ ਦੀ ਅਗਵਾਈ ਵਿੱਚ ਵਿਸ਼ੇਸ਼ ਤੌਰ ਤੇ ਟੀਮ ਪਹੁੰਚੀ। ਇਸ ਮੌਕੇ ਮੈਡੀਕਲ ਅਫਸਰ ਡਾਕਟਰ ਸੁਰਿੰਦਰ ਕੌਰ ਨੰਗਲ, ਡਾਕਟਰ ਰਣਬੀਰ ਸਿੰਘ ਸ਼੍ਰੀ ਅਨੰਦਪੁਰ ਸਾਹਿਬ ਤੋਂ, ਡਾਕਟਰ ਰਜੇਸ਼ ਕੁਮਾਰ, ਡਾਕਟਰ JS Kehal, doctor SP Sandhu ਆਦਿ ਨੇ MTP act ਅਧੀਨ ਮਿਲਣ ਵਾਲੀਆਂ ਸਹੂਲਤਾਂ ਬਾਰੇ ਵਿਸਥਾਰ ਵਿੱਚ ਦੱਸਿਆ ਅਤੇ ਕਿਹਾ ਕਿ ਜ਼ਰੂਰਤ ਪੈਣ ਤੇ ਸਿਰਫ ਸੁਰੱਖਿਅਤ ਗਰਭ ਸਮਾਪਨ ਹੀ ਕਰਵਾਇਆ ਜਾਵੇ ਅਤੇ ਇਹ ਮਹੱਤਵਪੂਰਨ ਜਾਣਕਾਰੀ ਹਰ ਪਰਿਵਾਰ ਤੱਕ ਪਹੁੰਚਾਈ ਜਾਵੇ, ਤਾਂ ਜੋ ਜ਼ਰੂਰਤ ਪੈਣ ਤੇ ਇਸ ਸਹੂਲਤ ਦਾ ਲਾਭ ਮਿਲ ਸਕੇ। ਉਹਨਾਂ ਦੱਸਿਆ ਕਿ ਸੁਰੱਖਿਅਤ ਗਰਭ ਸਮਾਪਨ ਸੇਵਾਵਾਂ ਰਜਿਸਟਰਡ ਮੈਡੀਕਲ ਮਾਹਿਰ ਦੁਆਰਾ ਪ੍ਰਦਾਨ ਕੀਤੀਆਂ ਜਾਂਦੀਆਂ ਹਨ ਅਤੇ ਜਨਤਕ ਹਸਪਤਾਲਾਂ ਅਤੇ ਨਿੱਜੀ ਹਸਪਤਾਲਾਂ ਵਿੱਚ ਵੀ ਉਪਲਬਧ ਹਨ।
ਇੰਡੀਆ ਵਿੱਚ ਬਹੁਤ ਸਾਰੀਆਂ ਜਿਹੜੀਆਂ ਅਬੋਰਸ਼ਨਸ ਕਰਕੇ ਡੈਥ ਹੋ ਜਾਂਦੀਆਂ ਸੀਗੀਆਂ। ਇਸ ਕਰਕੇ ਜਿਹੜਾ ਐਕਟ ਸਾਡਾ ਆਇਆ ਹੈਗਾ ਤੇ ਇਹਦੇ ਵਿੱਚ ਅਸੀਂ ਬਹੁਤ ਸਾਰੀਆਂ ਜਿਹੜੀਆਂ ਲੇਡੀਜ਼ ਦੀ ਡੈਥ ਜਿਹੜੀ ਇਲੀਗਲ ਅਬੋਰਸ਼ਨ ਕਰਕੇ ਹੋ ਰਹੀ ਸੀ, ਉਹਨੂੰ ਬਚਾ ਸਕਦੇ ਹਾਂ। ਤੇ ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀਆਂ ਜਿਹੜੀਆਂ ਗਰਲਜ਼ ਹੈਗੀਆਂ ਜਾਂ ਲੇਡੀਜ਼ ਹੈਗੀਆਂ, ਉਹਨਾਂ ਨੂੰ ਅਵੇਅਰ ਕਰੀਏ ਕਿ ਅਗਰ ਕਿਸੇ ਨੂੰ ਵੀ ਇਦਾਂ ਦੀ ਕੋਈ ਲੋੜ ਪੈ ਜਾਂਦੀ ਹੈਗੀ ਆ, ਤਾਂ ਉਹਦੇ ਲਈ ਸਾਡੇ ਗਵਰਨਮੈਂਟ ਇੰਸਟੀਚਿਊਟਸ ਹੈਗੇ ਆ, ਉਹਦੇ ਵਿੱਚ ਸਾਰੀ ਜਿਹੜੀ ਫੈਸਿਲਿਟੀ ਅਵੇਲੇਬਲ ਹੈਗੀ ਆ ਤੇ ਸਾਰੀ ਜੋ ਵੀ ਟ੍ਰੀਟਮੈਂਟ ਹੈਗੀ ਆ, ਫ੍ਰੀ ਆਫ ਕਾਸਟ ਅਵੇਲੇਬਲ ਆ। ਤੇ ਇਸ ਲਈ ਅਸੀਂ ਇਹਨਾਂ ਨੂੰ ਇੱਕ ਜਸਟ ਅਵੇਅਰ ਕਰਨਾ ਚਾਹੁੰਦੇ ਆ ਕਿ ਕੋਈ ਵੀ ਇਦਾਂ ਦੀ ਉਹਨੂੰ ਛੁਪਾਉਣਾ ਨਹੀਂ ਹੈਗਾ ਤੇ ਖੁਦ ਕੋਈ ਆਪਣੀ ਮੈਡੀਕੇਸ਼ਨ ਨਹੀਂ ਕਰਨੀ, ਸੋ ਹਸਪੀਟਲ ਦੇ ਵਿੱਚ ਆਉਣਾ ਹੈਗਾ ਤੇ ਤੁਹਾਡਾ ਬਹੁਤ ਹੀ ਵਧੀਆ ਜਿਹੜਾ ਇਲਾਜ ਹੋਏਗਾ, ਤਾਂ ਜੋ ਅਸੀਂ ਜਿਹੜੀਆਂ ਇਸ ਅਬੋਰਸ਼ਨਸ ਕਰਕੇ ਡੈਥ ਹੁੰਦੀਆਂ, ਉਹਨਾਂ ਨੂੰ ਰੋਕ ਸਕੀਏ।
ਅਰਪਨ ਸੁਸਾਇਟੀ ਵੱਲੋਂ ਕਾਮਨ ਹੈਲਥ ਦੇ ਨਾਲ ਮਿਲ ਕੇ ਲੰਬੇ ਸਮੇਂ ਤੋਂ ਮਹਿਲਾਵਾਂ ਦੇ ਜਿਹੜੇ ਰੀਪਰੋਡਕਟਿਵ ਹੈਲਥ ਰਾਈਟਸ ਆ, ਉਹਨਾਂ ਬਾਰੇ ਕੰਪੇਨ ਸ਼ੁਰੂ ਕੀਤੀ ਗਈ ਹੈ। ਤੇ ਉਸੇ ਲੜੀ ਦੇ ਵਿੱਚ ਅੱਜ ਜਿਹੜਾ ਪਿੰਡ ਬਹਿਰਾਮਪੁਰ ਦੇ ਵਿੱਚ ਪਿੰਡ ਦੀ ਪੰਚਾਇਤ ਅਤੇ ਇੱਥੇ ਜਿਹੜਾ ਸਿਲਾਈ ਸੈਂਟਰ ਚੱਲਦਾ ਹੈ, ਉਹਨਾਂ ਦੇ ਨਾਲ ਮਿਲ ਕੇ, ਇਹਨਾਂ ਦੀ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਤੇ ਯੰਗ ਡਾਕਟਰ ਸੁਸਾਇਟੀ ਉਹਨਾਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਅੱਜ ਪਿੰਡ ਬਹਿਰਾਮਪੁਰ ਦੇ ਵਿੱਚ ਜਿਹੜਾ international ਸੇਫ abortion day ਆ, ਉਸ ਸੰਬੰਧੀ ਜਿਹੜਾ ਅੱਜ ਜਾਗਰੂਕਤਾ ਕੈਂਪ ਲਗਾਇਆ ਗਿਆ। ਤੇ ਇਸ ਮੌਕੇ ਤੇ ਆਏ ਹੋਏ ਵੱਖ-ਵੱਖ ਡਾਕਟਰ ਸਾਹਿਬਾਨ, ਚਾਹੇ ਨੰਗਲ ਤੋਂ ਡਾਕਟਰ ਸੁਰਿੰਦਰ ਕੌਰ ਸੀਗੇ, ਚਾਹੇ ਡਾਕਟਰ ਰਣਵੀਰ ਸੀਗੇ, ਵੱਖ-ਵੱਖ ਡਾਕਟਰ ਸਾਹਿਬਾਨ ਨੇ ਮਹਿਲਾਵਾਂ ਦੇ ਜਿਹੜੇ ਅਧਿਕਾਰ ਹੈ, ਹੈਲਥ ਸੰਬੰਧੀ ਰਾਈਟਸ, ਉਹਨਾਂ ਬਾਰੇ ਜਾਣਕਾਰੀ ਦਿੱਤੀ ਔਰ ਵਿਸਥਾਰ ਵਿੱਚ ਉਹਨਾਂ ਨੂੰ ਕਿਹਾ ਕਿ ਜਦੋਂ ਵੀ ਤੁਹਾਨੂੰ ਕੋਈ ਜ਼ਰੂਰਤ ਪੈਂਦੀ ਹੈ ਤਾਂ ਜੋ ਸਰਕਾਰ ਨੇ ਬੇਸ਼ੱਕ ਸਹੂਲਤਾਂ ਬਣਾਈਆਂ ਹੋਈਆਂ ਨੇ, ਸਰਕਾਰ ਨੇ ਕਾਨੂੰਨ ਬਣਾਏ ਹੋਏ ਨੇ, ਸਰਕਾਰ ਨੇ ਉਸ ਹਿਸਾਬ ਦਾ ਪ੍ਰਬੰਧ ਕੀਤੇ ਹੋਏ ਨੇ, ਪਰ ਉਹਦੀ ਜਾਣਕਾਰੀ ਨਾ ਹੋਣ ਕਾਰਨ ਜਿਹੜੀਆਂ ਉਹਨਾਂ ਸਹੂਲਤਾਂ ਦਾ ਪ੍ਰੋਪਰ ਫਾਇਦਾ ਨਹੀਂ ਮਿਲਦਾ, ਤੇ ਜਦੋਂ ਫਾਇਦਾ ਨਹੀਂ ਮਿਲਦਾ ਤਾਂ ਜਿਹੜੇ ਲੋਕ ਨੇ ਉਹ ਗਲਤ ਥਾਵਾਂ ਤੋਂ ਉਹਦਾ ਲਾਭ ਲੈਣ ਦੀ ਕੋਸ਼ਿਸ਼ ਕਰਦੇ, ਜਿਹਦਾ ਨੁਕਸਾਨ ਹੁੰਦਾ। ਤੇ ਇਹ ਵੀ ਬੜੀ ਵੱਡੀ ਦੁਖਾਂਤ ਹੈ ਕਿ ਅੱਜ ਭਾਰਤ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਦੀਆਂ ਮੌਤਾਂ ਹੁੰਦੀਆਂ, ਮਾਵਾਂ ਦੀਆਂ ਮੌਤਾਂ ਹੁੰਦੀਆਂ, ਉਹਦਾ ਤੀਜਾ ਸਭ ਤੋਂ ਵੱਡਾ ਕਾਰਨ ਹੈ ਜਿਹੜਾ ਅਨਸੇਫ ਅਬੋਰਸ਼ਨ ਹੈ। ਇਸ ਕਰਕੇ ਜਿਹੜਾ ਸੇਫ ਅਬੋਰਸ਼ਨ ਹੈ, ਇਹਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤੇ ਲੋਕਾਂ ਦੇ ਜਿਹੜੇ ਮਹਿਲਾਵਾਂ ਦੇ ਜਿਹੜੇ ਹੈਲਥ ਰਾਈਟਸ ਆ, ਉਹਦੇ ਬਾਰੇ ਜਾਗਰੂਕ ਕੀਤਾ ਗਿਆ।